ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹੇਮਕੁੰਟ ਸਾਹਿਬ ਯਾਤਰਾ 2024 ਸਟਾਰਟ ਹੋ ਰਹੀ ਹੈ ਜੀ 25 ਮਈ ਨੂੰ, ਤੇ ਅੱਜ ਦਿਨ ਹੈਗਾ, ਅੱਜ ਤਰੀਕ ਹੈਗੀ ਆ 12 ਮਈ, ਤੇ ਅੱਜ ਦਰਸ਼ਨ ਮੇਲੇ ਕਰਾਂਗੇ ਜੀ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਦੇ, ਤੇ ਦੇਖਾਂਗੇ ਅਗਰ ਸਾਨੂੰ ਪੁਲਨਾ ਪਿੰਡ ਤੱਕ ਜਾਣ ਦੇ ਦਿੱਤਾ ਤੇ ਤਾਜ਼ਾ ਅਪਡੇਟ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਲਗੀਧਰ ਪਾਤਸ਼ਾਹ ਜੀ ਦੇ ਤਪ ਸਥਾਨਾਂ ਦੇ ਦਰਸ਼ਨ ਕਰਾਂਗੇ 25 ਮਈ ਨੂੰ, ਤੇ ਜਥੇ ਦੇ ਨਾਲ ਚੱਲਾਂਗੇ। ਤੇ ਪਾਠੀ ਸਿੰਘ ਮਿਲਾਪ ਸਿੰਘ, ਉਹਨਾਂ ਨੂੰ ਵੀ ਮਿਲਾਂਗੇ। ਪਿਛਲੇ ਸਾਲ ਆਪਾਂ ਉਹਨਾਂ ਦੇ ਦਰਸ਼ਨ ਕੀਤੇ ਸੀ, ਤੇ ਉਹ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਪਾਠ ਕਰਦੇ ਆ, ਗ੍ਰੰਥੀ ਆ ਉੱਥੇ। ਤੇ ਬਾਕੀ ਬਹੁਤ ਇਹ ਸੰਗਤਾਂ ਹੁਣ ਆ ਵੀ ਰਹੀਆਂ ਆ ਸੇਵਾ ਭਾਵਨਾ ਲੈ ਕੇ। ਤੇ ਪਹੁੰਚ ਚੁੱਕੇ ਆ ਜੀ ਗੋਬਿੰਦ ਘਾਟ ਤੇ ਪੁਲ, ਜਿੱਥੋਂ ਆਪਾਂ ਕ੍ਰੋਸ ਕਰਕੇ ਜਾਈਦਾ ਗੋਬਿੰਦ ਧਾਮ ਨੂੰ, ਹੇਮਕੁੰਟ ਸਾਹਿਬ ਦੀ ਯਾਤਰਾ ਸਟਾਰਟ ਕਰੀਦੀ ਆ, ਤੇ ਤੁਹਾਨੂੰ ਉਹ ਵੀ ਦਰਸ਼ਨ ਕਰਾਉਂਦੇ ਆ। ਤੇ ਸੰਗਤ ਤਾਂ ਇੱਥੇ ਬਿਲਕੁਲ ਨਹੀਂ ਹੈਗੀ, ਲੋਕਲ ਗੱਡੀਆਂ ਆ ਉੱਤਰਾਖੰਡ ਵਾਲੀਆਂ ਨਾ। ਤੇ ਇਹ ਆਪਣਾ ਹੈਗਾ ਆ ਜਿਹੜਾ ਹੇਮਕੁੰਟ ਸਾਹਿਬ ਨੂੰ ਜਾਂਦਾ ਪੁਲ, ਇਸ ਤੋਂ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ ਤੇ ਪੁਲਨਾ ਪਿੰਡ ਤੱਕ ਜਾਂਦੀਆਂ ਗੱਡੀਆਂ। ਤੇ ਚੱਲਦੇ ਆ ਗੁਰਦੁਆਰਾ ਸਾਹਿਬ, ਤੇ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ, ਤੇ ਕਰਾਉਂਦੇ ਆ ਦਰਸ਼ਨ ਮੇਲੇ। ਤੇ ਕੋਸ਼ਿਸ਼ ਕਰਾਂਗੇ ਜੇ ਸਾਡੀ ਗੱਡੀ ਪੁਲਨਾ ਪਿੰਡ ਤੱਕ ਜਾਣ ਦੇ ਦਿੱਤੀ ਤਾਂ ਫਿਰ ਅਸੀਂ ਆਪਣੀ ਗੱਡੀ 'ਚ ਜਾਵਾਂਗੇ, ਨਹੀਂ ਤਾਂ ਕੋਸ਼ਿਸ਼ ਕਰਾਂਗੇ ਇਹਨਾਂ ਦੀ ਗੱਡੀ ਇੱਥੋਂ ਕਿਰਾਏ ਵਾਲੀ ਲੈ ਕੇ ਜਾਵਾਂਗੇ ਨਾ। ਤੇ ਇਹ ਤਾਜ਼ਾ ਅਪਡੇਟ ਜਿਹੜੀ ਇੱਥੇ ਦੀ ਉਹ ਆਪਾਂ ਜ਼ਰੂਰ ਤੁਹਾਨੂੰ ਦਵਾਂਗੇ। ਤੇ ਇਹ ਥੱਲੇ ਗੱਡੀਆਂ ਜਿਹੜੀਆਂ ਖੜੀਆਂ HR number, ਹਾਂ HR number ਆਈਆਂ ਆ ਗੱਡੀਆਂ ਇੱਕ ਦੋ, ਉਹ ਨੀਚੇ ਖੜੀਆਂ ਨਾ, ਬਾਕੀ UK number ਹੀ ਆ। ਤੇ ਚਲੋ ਚੱਲਦੇ ਆ ਪਹਿਲਾਂ ਗੁਰਦੁਆਰਾ ਸਾਹਿਬ। ਤੇ ਕੰਮ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ, ਪਰਲੇ ਪਾਸੇ ਜਿਹੜੀ ਉਹ ਪਾਰਕਿੰਗ ਦਾ ਕੰਮ ਵੀ ਚੱਲ ਰਿਹਾ ਆ, ਤੇ ਮੀਂਹ ਵੀ ਬਹੁਤ ਪੈਂਦਾ ਪਿਆ ਆ। ਤੇ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਦੇ ਆ ਤੇ ਲੰਗਰ ਛਕਦੇ ਆ ਤੇ ਰਾਤ ਕੱਟਾਂਗੇ ਇੱਥੇ ਗੁਰਦੁਆਰਾ ਸਾਹਿਬ। ਤੇ ਕੱਲ ਸਵੇਰੇ ਫਿਰ ਦੇਖਾਂਗੇ ਜੇ ਪੁਲਨਾ ਪਿੰਡ ਤੱਕ, ਤੇ ਜਿੱਥੇ ਬਾਕੀ ਰਸਤਾ ਸਾਫ਼ ਕਰ ਰਹੇ ਆ ਫੌਜੀ, ਜੇ ਸਾਨੂੰ ਉੱਥੇ ਤੱਕ ਜਾਣ ਦੇ ਦਿੱਤਾ ਤਾਂ ਜ਼ਰੂਰ ਜਾਵਾਂਗੇ। ਤੇ ਆਜੋ ਚੱਲੀਏ ਗੁਰਦੁਆਰਾ ਸਾਹਿਬ। ਤੇ ਪੇਂਟ ਦਾ ਕੰਮ ਚੱਲ ਰਿਹਾ ਆ, ਮੁੰਡੇ ਕਮਰੇ ਕਰ ਰਹੇ ਆ ਮੁੰਡੇ ਪੇਂਟ। ਕੀ ਹਾਲ ਹੈ?
बढ़िया।
ਗੁੱਡ, ਚਲੋ ਬਹੁਤ ਵਧੀਆ ਮੇਰਾ ਭਰਾ। ਤੇ ਮਾਰਕੀਟ ਬਿਲਕੁਲ ਹਜੇ ਸੁੰਨੀ ਆ, ਕੰਮ ਚੱਲ ਰਿਹਾ ਸਾਰੀ। ਇੱਦਾਂ ਆ ਵੀ ਬਿਲਡਿੰਗ ਨਵੀਂ ਬਣੀ ਆ, ਦੁਕਾਨਾਂ ਸਾਰੀਆਂ ਬੰਦ ਆ, ਕਰ ਰਹੇ ਆ ਕਾਰੋਬਾਰ ਆਪਣਾ, ਤਿਆਰੀਆਂ ਕਰ ਰਹੇ ਆ, ਕਿਉਂਕਿ 25 ਮਈ ਨੂੰ ਯਾਤਰਾ ਆਰੰਭ ਹੋਣੀ ਹੈ ਸ਼੍ਰੀ ਹੇਮਕੁੰਟ ਸਾਹਿਬ ਦੀ, ਤੇ ਤਿਆਰੀਆਂ ਸ਼ਿਆਰੀਆਂ ਚੱਲਦੀਆਂ ਪਈਆਂ। ਤੇ ਜਦੋਂ ਸਟਾਰਟ ਹੋਣੀ ਆ ਯਾਤਰਾ ਤੇ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਸੰਗਤ ਦੀਆਂ ਲਹਿਰਾਂ ਬਹਿਰਾਂ ਨਾ, ਬਹੁਤ ਆਨੰਦ ਹੁੰਦਾ ਜੀ। ਤੇ ਆ ਪਹਿਲੀ ਵਾਰੀ ਇਦਾਂ ਹੋਇਆ ਵੀ ਅੱਜ ਮੈਂ ਯਾਤਰਾ ਸ਼ੁਰੂ ਹੋਣ ਤੋਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਡੇਢ ਦੋ ਵੀਕਾਂ ਪਹਿਲਾਂ ਦਰਸ਼ਨ ਮੇਲੇ ਕਰਨ ਆਇਆ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਦੇ। ਤੇ ਆਜੋ, ਇੱਕ ਦੋ ਦੁਕਾਨਾਂ ਖੁੱਲੀਆਂ ਥੱਲੇ ਨਾ।
ਇਹ ਗੁਰਦੁਆਰਾ ਸਾਹਿਬ ਦੀ ਮੇਨ ਮਾਰਕੀਟ ਹੈ ਤੇ ਜਦੋਂ ਯਾਤਰਾ ਆਰੰਭ ਹੋ ਜਾਂਦੀ ਹੈ ਤੇ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਤੇ ਸੰਗਤਾਂ ਦੀ ਚਹਿਲ ਪਹਿਲ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਸ ਵੇਲੇ ਬਿਲਕੁਲ ਸੁੰਨਸਾਨ ਪਈਆਂ ਸੜਕਾਂ ਇਹ।
ਲਓ ਜੀ, ਤਿਆਰੀਆਂ ਸ਼ਿਆਰੀਆਂ ਜੋਰਾਂ ਤੇ। ਮਹਾਰਾਜ ਬਾਬਿਓ, ਕੀ ਹਾਲ ਹੈ? ਠੀਕ ਆ?
ਹਾਂਜੀ, ਵਧੀਆ ਜੀ।
ਤੇ ਇਹ ਬਾਬੇ ਤੁਸੀਂ ਪਿਛਲੀ ਵੀਡੀਓ 'ਚ ਵੀ ਮੇਰੇ ਨਾਲ ਦੇਖੇ ਸੀ ਪਿਛਲੇ ਸਾਲ ਜਦੋਂ ਆਪਾਂ ਆਏ ਸੀਗੇ, ਤੇ ਅੱਜ 2 ਵੀਕਾਂ ਪਹਿਲਾਂ। ਉਹ ਬਾਬਾ ਜੀ, ਤੁਹਾਡੀ ਵਾਲੀ ਜਿਹੜੀ ਬਰਸਾਤੀ ਆ ਨਹੀਂ ਮੇਰੇ ਤੋਂ ਹੈਗੀ, ਅੱਜ ਵੀ ਮੈਂ ਗਿਆ ਸੀ ਪਤਾ ਨਹੀਂ ਪਾ ਕੇ।
ਅੱਛਾ, ਅੱਛਾ ਜੀ, ਬਹੁਤ ਵਧੀਆ ਜੀ, ਬਹੁਤ।
ਮਿਲਦੇ ਆ ਦਰਸ਼ਨ ਮੇਲੇ ਕਰ ਲਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਹੋਰ ਕਿੱਦਾਂ? ਠੀਕ ਹੋ? ਹੋਰ ਵੀਰੇ ਕਿੱਦਾਂ? ਚੱਲ ਜੀ ਮੈਂ। ਹੋਰ ਭਰਾ? ਠੀਕ ਆ। ਤੇ ਲਓ ਜੀ, ਗੋਬਿੰਦ ਘਾਟ ਗੁਰਦੁਆਰਾ ਸਾਹਿਬ ਕਰਦੇ ਆ ਦਰਸ਼ਨ ਮੇਲੇ। ਤੇ ਖਾਲਸਾ ਜੀ, ਤੇ ਹੁਣ ਕਰਦੇ ਆ ਦਰਬਾਰ ਸਾਹਿਬ ਤੇ ਦਰਸ਼ਨ। ਤੇ ਆ ਜਿਹੜਾ ਸਜਾਵਟ ਆ, ਇਹ ਪਿਛਲੇ ਸਾਲ ਦੀ ਆ। ਤੁਹਾਨੂੰ ਯਾਦ ਹੋਣਾ, ਆਪਣੀਆਂ ਵੀਡੀਓਜ਼ ਦੇ ਵਿੱਚ ਦੇਖਿਆ ਹੋਣਾ, ਜਦੋਂ ਮਈ ਮਹੀਨੇ 'ਚ ਸਟਾਰਟਅਪ ਲਿਆ ਸੀ ਇੱਥੋਂ ਗੁਰਦੁਆਰਾ ਸਾਹਿਬ ਤੋਂ, ਆਪਾਂ ਆਪਣੇ ਚੈਨਲ ਦੀ ਪਹਿਲੀ ਵੀਡੀਓ ਤੇ ਇੱਥੋਂ ਦੀਆਂ ਪਾਈਆਂ ਸੀਗੀਆਂ, ਤੇ ਉਦੋਂ ਤੋਂ ਇਹ ਸਜਾਵਟ ਕੀਤੀ ਹੋਈ ਆ। ਤੇ ਐਤਕੀ ਦੀ ਜਿਹੜੀ ਆ ਬਸ ਸ਼ੁਰੂ ਹੋ ਜਾਣੀ ਆ ਔਰ ਥੋੜੇ ਦਿਨਾਂ ਤੱਕ। ਤੇ ਕਰੋ ਦਰਸ਼ਨ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਗੁਰ ਪੂਰਾ ਗੁਰ ਪੂਰੀ ਗੁਰ ਸੁਣਾਈ, ਵਾਹਿ ਸਤਿ ਵਡਿਆਈ।
ਤੇ ਇਹ ਇੱਥੇ ਦਾ ਵਿਊ ਹੈ ਜੀ। ਕਰੋ ਦਰਸ਼ਨ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਦੇ। ਤੇ ਇਹ ਝੰਡੇ ਆਪਾਂ ਪਿਛਲੇ ਸਾਲ ਬੰਨੇ ਸੀਗੇ, ਮੈਂ ਸੀ ਤੇ ਨਾਲ ਚੰਨੀ ਸੀ, ਦੋ ਭਰਾ ਸਾਡੇ ਹੋਰ ਸੀਗੇ। ਤੇ ਐਰਕੀ ਵੀ ਕੋਸ਼ਿਸ਼ ਕਰਾਂਗੇ ਵੀ ਆਪਾਂ 25 ਤੋਂ ਪਹਿਲਾਂ ਆਈਏ 2-3 ਦਿਨ ਨਾ, ਤੇ ਜਿੰਨੀ ਹੋ ਸਕੇ ਸੇਵਾ ਕਰੀਏ ਗੁਰੂ ਮਹਾਰਾਜ ਦੇ ਚਰਨਾਂ 'ਚ ਨਾ। ਤੇ ਇਹ ਵਿਊ ਹੈ ਜੀ, ਇਹ ਉਹ ਲੋਹੇ ਦਾ ਬ੍ਰਿਜ ਹੈ, ਇਹਨੂੰ ਕ੍ਰੋਸ ਕਰਕੇ ਪੁਲਨਾ ਪਿੰਡ ਆਉਂਦਾ। ਪਹਿਲਾਂ ਇਹਦੇ ਪੁਲਨਾ ਪਿੰਡ ਤੱਕ ਗੱਡੀਆਂ ਜਾਂਦੀਆਂ ਆ, ਉਸ ਤੋਂ ਅੱਗੇ ਫਿਰ ਪੈਦਲ ਯਾਤਰਾ ਆਰੰਭ ਹੁੰਦੀ ਆ ਤੇ 13 ਤੇ 9 ਤੇ ਉਹ 25 ਤਰੀਕ ਤੋਂ ਸਟਾਰਟ ਹੋਣੀ ਆ। ਤੇ ਕੋਸ਼ਿਸ਼ ਕਰਾਂਗੇ ਜੇ ਸਾਨੂੰ ਜਾਣ ਦੇ ਦਿੱਤਾ ਇਹਨਾਂ ਨੇ ਤਾਂ ਫਿਰ ਆਪਾਂ ਦਰਸ਼ਨ ਮੇਲੇ ਜ਼ਰੂਰ ਕਰਾਂਗੇ, ਤੇ ਜੇ ਨਹੀਂ ਜਾਣ ਦਿੱਤਾ ਤਾਂ ਫਿਰ ਹੁਕਮ ਦੀ ਤਲੀਮ ਵੀ ਕਰਾਂਗੇ, ਫਿਰ ਨਹੀਂ ਜਾਵਾਂਗੇ ਨਾ। ਤੇ ਸੰਗਤਾਂ ਆ ਰਹੀਆਂ ਆ। ਭਾਈ ਕਿੱਥੋਂ ਆਏ?
ਮੈਂ ਜੀ ਪਾਣੀਪਤ ਤੋਂ ਆਇਆ।
ਪਾਣੀਪਤ ਤੋਂ?
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਤੁਸੀਂ ਇਕੱਠੇ ਹੀ ਆ?
ਹਾਂਜੀ, ਹਾਂਜੀ।
ਤੇ ਚਾਰ ਧਾਮ ਤੋਂ ਆਏ ਯਾਤਰਾ ਤੋਂ ਜਾਂ ਸਪੈਸ਼ਲੀ ਇੱਥੇ?
ਨਹੀਂ, ਚਾਰ ਧਾਮ ਤੋਂ ਵੀ ਆ, ਸਪੈਸ਼ਲ ਇੱਥੇ ਆਣਾ ਸੀ।
ਹਾਂ, ਆਉਣਾ ਸੀ ਨਾ।
ਉੱਥੇ।
ਓ ਵੈਰੀ ਗੁੱਡ, ਚਲੋ ਬਹੁਤ ਵਧੀਆ। ਵੈਸੇ 25 ਨੂੰ ਸਟਾਰਟ ਹੋ ਰਹੀ ਹੈ ਨਾ?
ਹਾਂਜੀ, ਹਾਂਜੀ।
ਯਾਤਰਾ 25 ਨੂੰ ਵੀ ਆ ਰਹੇ ਆ?
ਜੀ ਹਾਂ, ਬਿਲਕੁਲ ਆਣਾ ਜੀ। 25 ਤੋਂ ਇੱਕ ਦੋ ਦਿਨ ਬਾਅਦ ਹੀ ਆਵਾਂਗੇ, ਕਿਉਂਕਿ ਉਸ ਟਾਈਮ ਇੱਕ ਰਸ਼ ਜ਼ਿਆਦਾ ਹੋ ਜਾਂਦਾ।
ਬਹੁਤ ਵਧੀਆ। ਮੈਂ ਵੀ ਪਹਿਲਾਂ ਕੇਦਾਰਨਾਥ ਜੀ ਗਿਆ ਸੀ, ਬਦਰੀਨਾਥ ਜੀ, ਤੇ ਫਿਰ ਰੀਝ ਹੁੰਦੀ ਹੈ ਵੀ ਇੱਥੇ ਜ਼ਰੂਰ ਦਰਸ਼ਨ ਮੇਲੇ ਕਰਕੇ ਜਾਈਏ ਨਾ।
ਨਹੀਂ, ਬਿਲਕੁਲ, ਬਿਲਕੁਲ, ਕਿਉਂਕਿ ਇੱਕ ਤੇ ਸਥਾਨ ਜਿਹੜਾ ਹੈ, ਜੀ, ਜੀ, ਉਹ ਸਾਡੇ ਵਾਸਤੇ ਬਹੁਤ ਮਾਨਤਾ
ਹੈ। ਬਿਲਕੁਲ ਭਾਜੀ, ਬਿਲਕੁਲ।
ਤੁਸੀਂ ਕਿੱਥੋਂ ਆਏ ਹੋ ਵੀਰ ਜੀ?
ਮੈਂ ਭੈਣ ਜੀ ਜਲੰਧਰ ਤੋਂ, ਨੀਅਰ ਜਲੰਧਰ ਦੇ ਲਾਗੇ ਭੋਗਪੁਰ ਆ।
ਹਾਂ।
ਹਾਂਜੀ।
ਤੁਸੀਂ ਤਾਂ ਮੇਰੇ ਨੀਅਰ ਅਬਾਊਟ ਹੀ ਆਏ ਹੋ।
ਕਿਹੜਾ ਪਿੰਡ ਆਪਣਾ?
ਅਸੀਂ ਗੁਰਦਾਸਪੁਰ।
ਤੇ ਫਿਰ ਗੁਆਂਢੀ ਆ ਵਿੱਚੋਂ ਦੀ। ਮੇਰਾ ਭੋਗਪੁਰ, ਟਾਂਡਾ ਭੋਗਪੁਰ ਪੈਂਦਾ ਨਾ, ਉਹ ਲਾਗੇ ਲਾਗੇ ਹੀ ਆ ਵਿੱਚੋਂ ਦੀ। ਹਾਂਜੀ। ਤੇ ਮੇਰਾ YouTube channel ਆ Great Telecast. ਤੇ ਮਹਾਰਾਜ ਦੀ ਐਸੀ ਕਿਰਪਾ, ਮੈਂ ਸਟਾਰਟਅਪ ਪਿਛਲੇ ਸਾਲ ਇੱਥੋਂ ਲਿਆ ਸੀ ਤੇ ਉਹ ਰਹਿੰਦਾ ਆ ਦਿਲ 'ਚ ਵੀ ਆਪਾਂ ਜਾਈਏ ਜ਼ਰੂਰ ਗੁਰੂ ਮਹਾਰਾਜ ਦੇ ਚਰਨਾਂ 'ਚ ਨਾ।
ਕਰ ਦੂੰਗੇ। ਚਾਹੀਦਾ ਜੀ।
ਹਾਂ, ਕਰੋ ਦਰਸ਼ਨ ਮੇਲੇ ਕਰਿਓ। ਅੱਛਾ ਜੀ। ਤੇ ਇਹ ਭਾਜੀ ਹੁਣੀ ਮਿਲੇ ਪਾਣੀਪਤ ਤੋਂ, ਜਿਹੜੇ ਚਾਰ ਧਾਮ ਦੀ ਯਾਤਰਾ ਕਰਨ ਆਏ ਸੀਗੇ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਆ ਤੇ ਕਹਿੰਦੇ ਸੀ ਵੀ ਆਪਾਂ ਹੇਮਕੁੰਟ ਸਾਹਿਬ ਵੀ ਜ਼ਰੂਰ ਜਾਣਾ, ਗੋਬਿੰਦ ਘਾਟ ਵੀ ਦਰਸ਼ਨ ਮੇਲੇ ਜ਼ਰੂਰ ਕਰਨੇ ਆ। ਤੇ ਇਹ ਸਾਰੀ ਡੈਕੋਰੇਟ ਪਿਛਲੇ ਸਾਲ ਦੀ ਕੀਤੀ ਹੋਈ ਆ ਤੇ ਐਤਕੀ ਨਵੀਂ ਸ਼ੁਰੂ ਹੋਣੀ ਆ ਹਜੇ। ਮੀਂਹ ਬਹੁਤ ਜ਼ੋਰਾਂ ਸ਼ੋਰਾਂ ਤੇ ਆ, ਦੇਖੋ ਮੀਂਹ ਦੀ ਆਵਾਜ਼ ਸੁਣ ਸਕਦੇ ਆ, ਪੂਰੇ ਜ਼ੋਰਾਂ ਸ਼ੋਰਾਂ ਤੇ ਲੱਗਾ ਆ ਮੀਂਹ ਹੁਣ। ਤੇ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ 25 ਮਈ ਨੂੰ ਓਪਨਿੰਗ ਦੀਆਂ ਐਡਵਾਂਸ 'ਚ ਬਹੁਤ ਬਹੁਤ ਵਧਾਈਆਂ। ਪਰਮਾਤਮਾ ਸਾਰਿਆਂ ਦੀਆਂ ਯਾਤਰਾ ਸਫਲ ਕਰੇ ਤੇ ਦੁਬਾਰਾ ਫੇਰ ਡੇਢ ਕੁ ਹਫ਼ਤੇ ਬਾਅਦ ਦੁਬਾਰਾ ਦਰਸ਼ਨ ਮੇਲੇ ਕਰਨ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤਾਂ ਨੂੰ 25 ਮਈ ਨੂੰ ਓਪਨਿੰਗ ਦੀਆਂ, ਗੁਰਦੁਆਰਾ ਸਾਹਿਬ ਦੇ ਕਪਾੜ ਖੁੱਲਣ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਸਾਰਿਆਂ ਦੀਆਂ ਯਾਤਰਾ ਸਫਲ ਕਰੇ।
ਕਿਹੜਾ ਇਲਾਕਾ ਆਪਣਾ ਹੈ?
ਮੇਰਾ ਜੀ ਜਲੰਧਰ ਤੋਂ ਉੱਪਰ।
ਸਾਡਾ ਅੰਮ੍ਰਿਤਸਰ ਹੈ।
ਗੁਆਂਢੀਆਂ ਸਾਰੇ ਆਪਾਂ, ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ।
ਕਿਹੜਾ ਪਿੰਡ ਆਪਣਾ?
ਬਰਾਮ, ਭੋਗਪੁਰ ਦੇ ਲਾਗੇ ਬਰਾਮ ਪਿੰਡ ਪੈਂਦਾ ਜੀ। ਹਾਂਜੀ, ਤੇ ਬਹੁਤ ਆਨੰਦ ਆਉਂਦਾ ਇੱਥੇ ਆ ਕੇ।
ਮਨ ਖੁਸ਼ ਹੋ ਜਾਂਦਾ ਜੀ। ਯਾਤਰਾ ਕਰਨਾ, ਪਤਾ ਲੱਗਦਾ ਯਾਤਰਾ ਕਰਨ ਆਏ ਆ, ਇੱਥੇ ਗੁਰੂ ਘਰ ਆਏ, ਦਰਸ਼ਨ ਮੇਲੇ ਕਰਨ। ਉਹ ਕਹਿੰਦੇ ਜੀ ਦਰਸ਼ਨ ਮੇਲੇ ਆਓ ਕਰੋ।
ਹਾਂਜੀ।
ਗੁਰੂ ਘਰ ਦੇ ਆਪਣਾ ਆਏ ਔਰ ਮੰਜਨ ਜੋ ਕਰਨਾ, ਦਿਲ ਖੁਸ਼ ਹੋ ਗਏ ਸਾਰੇ, ਆਪਾਂ ਪ੍ਰੇਮ ਪਿਆਰ ਨਾਲ ਰਹੀਏ।
ਗੁਰੂ ਪਾਤਸ਼ਾਹ ਦੀਆਂ ਅਸੀਸਾਂ ਲੈ ਕੇ ਜਾਓ।
ਗੁਰੂ ਪਾਤਸ਼ਾਹ ਦੀਆਂ ਅਸੀਸਾਂ ਲੈ ਕੇ ਜਾਓ, ਕੋਈ
ਬਿਲਕੁਲ ਬਿਲਕੁਲ ਬਿਲਕੁਲ
ਬਸ ਨਿਮਰਤਾ ਨਾਲ ਆਓ, ਨਿਮਰਤਾ ਨਾਲ ਜਾਓ,
ਕਿਸੇ ਨਾਲ ਗਲਤ ਨਿਮਰਤਾ ਨਾਲ ਰਹੋ ਬਸ।
ਬਿਲਕੁਲ
ਕੋਈ ਹੁੱਲੜਬਾਜ਼ੀ ਨਾ ਕਰੋ ਬਸ।
ਕੋਈ ਇਹ ਨਾ ਸ਼ਰਾਰਤਬਾਜ਼ੀ ਨਾ ਕਰੋ, ਕਿਸੇ ਨਾਲ ਕੋਈ ਉਹੋ ਜਿਹੀ ਗੱਲਬਾਤ ਨਾ ਕਰੋ, ਆਪਣੇ ਪ੍ਰੇਮ ਪਿਆਰ ਨਾਲ ਆਏ, ਪ੍ਰੇਮ ਪਿਆਰ ਨਾਲ ਹਰ ਇੱਕ ਨਾਲ ਗੁਰੂ ਘਰ ਦੀਆਂ ਅਸੀਸਾਂ ਲੈ ਕੇ ਜਾਓ।
ਗੁਰੂ ਘਰ ਦੀਆਂ ਅਸੀਸਾਂ ਲੈ ਕੇ ਜਾਓ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਬਿਲਕੁਲ ਜੀ। ਫਤਿਹ ਜੀ, ਫਤਿਹ। ਤੇ ਇਹ ਸੀ ਸਾਡੇ ਸਿੰਘ ਸਾਹਿਬ ਜਿਹੜੇ ਹਰ ਸਾਲ ਸੇਵਾ ਤੇ ਆਉਂਦੇ ਆ ਗੁਰੂ ਘਰ ਇੱਥੇ। ਤੇ ਬਹੁਤ ਵਧੀਆ ਗੱਲ ਕਿ ਸਿੰਘ ਸਾਹਿਬ ਨੇ ਵੀ ਸ਼ਰਧਾ ਭਾਵਨਾ ਨਾਲ ਆਓ, ਸ਼ਰਧਾ ਭਾਵਨਾ ਨਾਲ ਦਰਸ਼ਨ ਮੇਲੇ ਕਰੋ, ਹੈਨਾ। ਹਾਂਜੀ ਬਣੀ, ਕੀ ਗੱਲ ਹੋਈ? ਛਤਰੀ
ਛਤਰੀ ਲੈ ਗਿਆ ਵੀ।
ਚੱਲ ਕੋਈ ਗੱਲ ਨਹੀਂ, ਗੁਰੂ ਘਰ ਆਇਆ ਵਾਂ, ਪਰਵਾਹ ਨਹੀਂ ਕਰਨੀ, ਉਹਦੀਆਂ ਦਿੱਤੀਆਂ ਦਾਤਾਂ ਆ। ਤੇ ਜਦੋਂ ਤੁਸੀਂ 25 ਤਰੀਕ ਨੂੰ ਆਉਣਾ ਨਾ, ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ, ਸੰਗਤਾਂ ਦਾ ਹਜੂਮ ਹਰ ਪਾਸੇ, ਲਹਿਰਾਂ ਵਹਿਰਾਂ। ਤੇ ਆਪਾਂ ਤੇ ਲੰਗਰ ਛਕ ਲਿਆ। ਲੰਗਰ ਛਕਣ ਉਪਰੰਤ ਤੇ ਹੁਣ ਚੱਲਾਂਗੇ ਆਪਾਂ ਗੱਡੀ ਵਾਲੀ ਸਾਈਡ, ਤੇ ਗੱਡੀ ਵਾਲੀ ਸਾਈਡ ਜਾ ਕੇ ਤਾਂ ਦੇਖਾਂਗੇ, ਪੁਲਨਾ ਪਿੰਡ ਤੱਕ ਗੇੜਾ ਮਾਰ ਆਈਏ। ਤੇ ਇੱਥੋਂ ਇਜਾਜ਼ਤ ਮਿਲ ਗਈ ਆ ਸਾਨੂੰ, ਕਹਿੰਦੇ ਤੁਸੀਂ ਜਾ ਸਕਦੇ ਆ, ਪਰ ਆ ਜਾਣਾ ਵਾਪਸ ਜਲਦੀ ਨਾ। ਤੇ ਬਾਕੀ ਇੱਥੇ ਦੀ ਅਪਡੇਟ ਇਹ ਆ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਆ ਓਪਨਿੰਗ ਦੀਆਂ ਫੁੱਲ ਫੁੱਲ। ਤੇ ਆ ਜਿਹੜਾ ਮੇਨ ਗੇਟ ਹੈ, ਇਹਨੂੰ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਸ਼ਿੰਗਾਰਿਆ ਗਿਆ, ਕਿਉਂਕਿ ਆ ਪਿਛਲੇ ਸਾਲ ਹੈ ਨਹੀਂ ਸੀਗਾ। ਜਿੰਨਾ ਕੁ ਮੈਨੂੰ ਆਈਡੀਆ ਹੈਗਾ, ਪਿਛਲੇ ਸਾਲ ਆਹ ਚੀਜ਼ ਹੈ ਨਹੀਂ ਸੀਗੀ। ਬਹੁਤ ਵਧੀਆ ਬਣਾਤਾ ਹੈ ਨਾ। ਤੇ ਕਰੋ ਦਰਸ਼ਨ।
ਤੇ ਗੁਰਦੁਆਰਾ ਸਾਹਿਬ ਤੋਂ ਬਾਹਰ ਵਾਲੀ ਸਾਈਡ ਤੋਂ ਵਿਊ ਗੁਰਦੁਆਰਾ ਸਾਹਿਬ ਦਾ, ਤੇ ਇਹ ਨਾਲ ਨਦੀ ਵਗਦੀ ਆ। ਅੱਛਾ, ਇੱਥੇ ਚੇਤਾਵਨੀ ਵੀ ਲਿਖ ਕੇ ਲਾਈ ਹੋਈ ਆ। ਮੈਂ ਅੱਗੇ ਵੀ ਵੀਡੀਓ 'ਚ ਦੱਸੀ ਸੀਗੀ ਵੀ ਲਿਖਿਆ ਵੀ ਚੇਤਾਵਨੀ, ਆਮ ਜਨਤਾ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਵਿਸ਼ਨੂੰ ਪ੍ਰਯਾਗ ਜਲ ਬਿਜਲੀ ਪਰਿਯੋਜਨਾ ਸੰਚਲਿਤ ਅੰਤਰਗਤ ਟਰਮ ਵਿੱਚ ਮਸ਼ੀਨਾਂ ਵਿੱਚ ਅਚਾਨਕ ਖਰਾਬੀ ਪੈਦਾ ਹੋਣ ਕਾਰਨ ਕਦੇ ਵੀ ਮਸ਼ੀਨਾਂ ਨੂੰ ਬੰਦ ਕਰਨਾ ਪੈ ਸਕਦਾ ਹੈ, ਜਿਸ ਕਾਰਨ ਅਲਕਨੰਦਾ ਨਦੀ ਵਿੱਚ ਪਾਣੀ ਦੀ ਮਾਤਰਾ 12,500 ਲੀਟਰ ਤੋਂ 50,000 ਲੀਟਰ ਪ੍ਰਤੀ ਸੈਕਿੰਡ ਵੱਧ ਸਕਦੀ ਹੈ ਅਤੇ ਨਦੀ ਦੇ ਪਾਣੀ ਦਾ ਸਤਰ 1/2, ਅੱਧੇ ਤੋਂ 1 ਮੀਟਰ ਤੱਕ ਵੱਧ ਸਕਦਾ ਹੈ। ਇਸ ਕਾਰਨ ਨਦੀ ਦੇ ਕਿਨਾਰੇ ਰਹਿਣ ਵਾਲੇ ਅਤੇ ਕੰਮ ਕਰਨ ਵਾਲੇ ਲੋਕਾਂ ਨੂੰ ਅਤੇ ਉਹਨਾਂ ਦੇ ਜਾਨਵਰਾਂ ਨੂੰ ਖਤਰਾ ਹੋ ਸਕਦਾ ਹੈ। ਅਲਕਨੰਦਾ ਨਦੀ ਦੇ ਤੱਟ ਤੇ ਰਹਿ ਰਹੇ ਅਤੇ ਕੰਮ ਕਰਨ ਵਾਲੇ ਲੋਕਾਂ ਅਤੇ ਯਾਤਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਨਦੀ ਦੇ ਤੱਟ ਤੋਂ ਦੂਰ ਰਹਿਣ ਅਤੇ ਆਪਣੇ ਜਾਨਵਰਾਂ ਅਤੇ ਪਰਿਵਾਰਾਂ ਦਾ ਪੂਰਾ ਧਿਆਨ ਰੱਖਣ ਤਾਂ ਕਿ ਕਿਸੇ ਵੀ ਪ੍ਰਕਾਰ ਦੀ ਜਾਨ ਮਾਲ ਦੀ ਹਾਨੀ ਨਾ ਹੋ ਸਕੇ। ਇਸ ਚੇਤਾਵਨੀ ਦਾ ਪਾਲਣ ਨਾ ਕਰਨ ਵਾਲਾ ਕਿਸੇ ਵੀ ਦੁਰਘਟਨਾ ਦੇ ਲਈ ਖੁਦ ਜ਼ਿੰਮੇਵਾਰ ਹੋਵੇਗਾ। ਆਦੇਸ਼ਕਰਤਾ ਜ਼ਿਲ੍ਹਾ ਅਧਿਕਾਰੀ ਚਮੋਲੀ। ਇਹ ਆ ਜੀ ਅਲਕਨੰਦਾ ਨਦੀ ਵਗਦੀ ਥੱਲੇ, ਤੇ ਇਸ ਕਰਕੇ ਇਹਦਾ ਵਹਾਅ ਕਦੀ ਵੀ ਬਹੁਤ ਤੇਜ਼ ਹੋ ਸਕਦਾ ਆ, ਤੇ ਇਹਦੇ ਲਾਗੇ ਮਤਲਬ ਥੱਲੇ ਨਾ ਉਤਰੋ। ਕਈ ਉਤਰ ਜਾਂਦੇ ਆ ਫੋਟੋਆਂ ਖਿੱਚਣ ਲਈ, ਪਰ ਉਹ ਨਹੀਂ ਉਤਰਨਾ ਚਾਹੀਦਾ, ਰਾਈਟ? ਤੇ ਆਨੰਦ ਲਓ ਪ੍ਰਕਿਰਤੀ ਦਾ ਤੇ ਗੁਰੂ ਧਾਮਾਂ ਦੇ ਦਰਸ਼ਨ ਮੇਲੇ ਕਰੋ ਤੇ ਆਪਣਾ ਜੀਵਨ ਸਫਲ ਕਰੋ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਵੋ ਨਾ, ਤੇ ਬਹੁਤ ਹੀ ਆਨੰਦ ਆਉਂਦਾ ਵੀ ਆਪਾਂ ਨੂੰ ਤਾਂ ਇੱਥੇ ਆ ਕੇ। ਇੱਕ ਤਾਂ ਆਪਣੇ ਚੈਨਲ ਦਾ ਨਾਂ ਇੱਥੋਂ ਚੱਲਿਆ, ਠੀਕ ਹੈ ਜੀ। ਗੁਰੂ ਮਹਾਰਾਜ ਨੇ ਬਖਸ਼ਿਸ਼ਾਂ ਦਿੱਤੀਆਂ ਸਾਨੂੰ, ਬਖਸ਼ਿਸ਼ਾਂ ਕੀਤੀਆਂ ਗੁਰੂ ਮਹਾਰਾਜ ਨੇ ਤੇ ਸੱਚੇ ਪਾਤਸ਼ਾਹ ਨੇ। ਅੱਜ ਲਗਭਗ 10,000 ਦੇ ਕਰੀਬ ਸਬਸਕ੍ਰਾਈਬਰ ਹੋ ਚੱਲੇ ਆ। ਇਹ ਵੀ ਸੱਚੇ ਪਾਤਸ਼ਾਹ ਦੀ ਦੇਣ ਆ ਤੇ ਉਹਦਾ ਦੇਣਾ ਅਸੀਂ ਦੇ ਨਹੀਂ ਸਕਦੇ। ਹੋਰ ਬੜੀਆਂ ਬਖਸ਼ਿਸ਼ਾਂ ਦਿੱਤੀਆਂ ਤੇ ਹੁਣ ਸੱਚੇ ਪਾਤਸ਼ਾਹ ਇਦਾਂ 10,000 ਤੋਂ ਲੱਖਾਂ 'ਚ, ਲੱਖਾਂ ਤੋਂ ਕਰੋੜਾਂ 'ਚ ਉਹਨੇ ਕਰਨਾ, ਉਹਦੀ ਨਿਗਾਹ ਸਵੱਲੀ ਚਾਹੀਦੀ ਹੈ ਨਾ। ਤੇ ਕਿਰਪਾ ਬਹੁਤ ਸੱਚੇ ਪਾਤਸ਼ਾਹ ਦੀ, ਸ਼ੁਕਰ, ਉਹਦਾ ਸ਼ੁਕਰ ਕਰੀਦਾ ਹਰ ਵੇਲੇ। ਤੇ ਬਿਰਤੀ ਵੀ ਉਦਾਂ ਦੀ ਕਰਤੀ ਆ, ਹੌਲੀ ਹੌਲੀ ਹੋ ਰਹੀ ਆ ਬਈ ਗੁੱਸਾ ਬਿਲਕੁਲ ਹੀ ਕਰਨਾ ਬੰਦ ਕਰ ਦਿੱਤਾ। ਕਿਤੇ ਆ ਜਾਂਦਾ ਮਾੜਾ ਮੋਟਾ, ਪਰ ਜ਼ਿਆਦਾਤਰ ਨਹੀਂ, ਹਨਾ। ਤੇ ਮਹਾਰਾਜ ਇਦਾਂ ਹੀ ਆਪਣੀ ਨਿਗਾਹ ਸਵੱਲੀ ਬਣਾਈ ਰੱਖੇ ਸੱਚੇ ਪਾਤਸ਼ਾਹ, ਤੇ ਗੁਰੂ ਧਾਮਾਂ ਦੇ ਇਦਾਂ ਦਰਸ਼ਨ ਮੇਲੇ ਕਰਦੇ ਰਹੀਏ ਤੇ ਤੁਹਾਨੂੰ ਕਰਾਉਂਦੇ ਰਹੀਏ। ਬਾਕੀ ਤੁਹਾਡਾ ਸਾਥ ਚਾਹੀਦਾ ਆ। ਤੇ ਇੱਕ ਬਹੁਤ ਹੀ ਜ਼ਿਆਦਾ ਉਹ ਅਪਡੇਟ ਤੁਹਾਨੂੰ ਮੈਂ ਦਊਂਗਾ। ਤੇ ਪਹਿਲਾਂ ਉਹਦੀ ਨਾ ਪੂਰੀ ਸ਼ਡਿਊਲ ਬਣਾ ਲਈਏ। ਸ਼ਡਿਊਲ ਬਣਾਉਣ ਤੋਂ ਬਾਅਦ ਉਹਦੀ ਪੂਰੀ ਅਪਡੇਟ ਦੇਵਾਂਗੇ ਕਿ ਤਕਰੀਬਨ ਆਲ ਓਵਰ ਇੰਡੀਆ ਦਾ ਗੇੜਾ ਹੈ ਨਾ, ਕਿਹੜੇ ਕਿਹੜੇ ਗੁਰੂ ਧਾਮਾਂ ਤੇ ਜਾਣਾ, ਸਾਰੀ ਡਿਟੇਲ ਦੱਸਾਂਗੇ ਤੁਹਾਨੂੰ, ਰਾਈਟ। ਤੇ ਅੰਦਰ ਪਾਠੀ ਸਿੰਘਾਂ ਨੇ ਕਿਹਾ ਸੀਗਾ, ਕਹਿੰਦੇ ਵੀ ਤੁਸੀਂ ਉੱਥੇ ਪੁਲਿਸ ਵਾਲੇ ਨੂੰ ਪੁੱਛ ਲਿਓ ਤੇ ਜੇ ਕਹੂਗੇ ਤਾਂ ਸਾਡਾ ਨਾਂ ਲੈ ਦਿਓ, ਠੀਕ ਆ। ਤੇ ਪੁਲਿਸ ਵਾਲੇ ਵੀਰ ਨਾਲ ਗੱਲਬਾਤ ਹੋਈ ਆ ਤੇ ਉਹ ਕਹਿੰਦੇ ਆ ਵੀ ਭਾਜੀ ਆਪਾਂ ਹੁਣ ਨਹੀਂ ਜਾਣ ਦੇ ਸਕਦੇ ਤੁਹਾਨੂੰ ਨਾ, ਕਹਿੰਦੇ ਵੀ ਤੁਹਾਨੂੰ ਹੁਣ ਨਹੀਂ ਤੁਹਾਨੂੰ ਹੁਣ ਨਹੀਂ ਭੇਜ ਸਕਦੇ ਆਪਾਂ, ਤੇ ਹਾਂ ਤੁਸੀਂ ਮਾਰਨਿੰਗ ਆਓ ਤੇ ਫਿਰ ਤੁਹਾਨੂੰ ਸਿਰਫ ਪੁਲਨਾ ਗਾਉਂ ਤੱਕ, ਪੁਲਨਾ ਪਿੰਡ ਤੱਕ ਹੀ ਜਾਣ ਦੀ ਇਜਾਜ਼ਤ ਆ, ਅੱਗੇ ਨਹੀਂ ਜਾ ਸਕਦੇ ਤੁਸੀਂ। ਉਹ ਵੀ ਆਪਣੀ ਜਗ੍ਹਾ ਸਹੀ ਆ, ਸਾਡੀ ਸੇਫਟੀ ਲਈ ਕਹਿ ਰਹੇ ਆ ਉਹ ਨਾ। ਵੀ ਮੰਨ ਲਓ ਜੇ ਕਹਿੰਦੇ ਵੀ ਕੱਲ੍ਹ ਨੂੰ ਉਨੀ ਨਿੱਕੀ ਹੋ ਜਾਂਦੀ ਆ, ਕੋਈ ਕਪਾੜ ਨਹੀਂ ਨਾ ਖੁੱਲੇ ਹਜੇ ਗੁਰਦੁਆਰਾ ਸਾਹਿਬ ਦੇ, ਇਸ ਕਰਕੇ ਵੀ ਤੁਸੀਂ ਪੁਲਨਾ ਪਿੰਡ ਤੱਕ ਤਾਂ ਚਲੋ ਉੱਥੇ ਲੋਕੀ ਰਹਿੰਦੇ ਆ, ਉੱਥੇ ਤੱਕ ਗੱਡੀ ਵੀ ਜਾਂਦੀ ਆ, ਉੱਥੇ ਤੱਕ ਤੁਸੀਂ ਦਰਸ਼ਨ ਮੇਲੇ ਕਰਨ ਜਾ ਸਕਦੇ ਆ, ਉਹ ਵੀ ਆਪਣੀ ਆਇਡੈਂਟੀ ਸਾਡੇ ਕੋਲ ਆਧਾਰ ਕਾਰਡ ਜਾਂ ਕੋਈ ਚੀਜ਼ ਰੱਖ ਕੇ। ਇੱਕ ਅੱਧਾ ਘੰਟਾ ਜਾਂ 1 ਘੰਟਾ, ਕੋਈ 4 ਕਿਲੋਮੀਟਰ ਹੈਗਾ, 1 ਘੰਟਾ ਦਾ ਸਮਾਂ ਦੇਣਗੇ ਸਾਨੂੰ ਉਹ ਨਾ। ਤੇ ਮੈਂ ਕਿਹਾ ਠੀਕ ਆ ਜੀ, ਜ਼ਰੂਰ। ਤੇ ਲਓ ਜੀ, ਕਰੋ ਦਰਸ਼ਨ ਮੇਲੇ ਗੋਬਿੰਦ ਘਾਟ, ਹੇਮਕੁੰਟ ਸਾਹਿਬ ਯਾਤਰਾ 2024, latest update ਤੁਹਾਡੇ ਆਪਣੇ YouTube channel Great Telecast ਦੇ ਉੱਤੇ। ਤੇ ਇਹ ਪਾਰਕਿੰਗ ਏਰੀਆ ਜਿਹੜਾ ਆ ਉਹ ਵੀ ਸਾਰਾ ਦੁਬਾਰਾ ਬਣ ਗਿਆ ਆ ਤਕਰੀਬਨ, ਜਿਹੜਾ ਉੱਪਰ ਪਹਾੜ ਆ ਉਹਦੇ ਨਾਲ ਵੀ ਉਹ ਸਾਰੀ ਕੰਧ ਚੱਕਤੀ ਉਹ ਉੱਪਰ ਨੂੰ। ਤੇ ਬਹੁਤ ਵਧੀਆ ਕੰਮ ਹੋ ਰਿਹਾ ਹੈ ਨਾ, ਬਹੁਤ ਵਧੀਆ ਡਿਸਪਲਿਨ ਦੇ ਵਿੱਚ ਚੱਲ ਰਿਹਾ ਕਾਰੋਬਾਰ ਤੇ ਆਨੰਦ ਆ ਰਿਹਾ ਇੱਥੇ ਆ ਕੇ ਦਰਸ਼ਨ ਮੇਲੇ ਕਰਕੇ ਤਾਂ ਹੋਰ ਆਨੰਦ ਆਉਂਦਾ ਹੀ ਆਉਂਦਾ ਹੈ ਨਾ। ਤੇ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਆ ਤੇ ਤੁਸੀਂ ਵੀ ਜਰੂਰ ਦੱਸਿਓ ਵੀਡੀਓ ਦੇ ਵਿੱਚ। ਤੇ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਗੁਰਦੁਆਰਾ ਸਾਹਿਬ ਦੀ ਸਾਰੀ ਬਿਲਡਿੰਗ ਇੱਧਰੋਂ ਆਪਣੇ ਪੁਲ ਵਾਲੇ ਪਾਸਿਓਂ ਦਿਖਾ ਰਿਹਾ ਤੁਹਾਨੂੰ। ਤੇ ਚਲੋ ਅੱਗੇ ਤੱਕ ਜਾ ਕੇ ਆਉਂਦੇ ਆ। ਕਹਿੰਦੇ ਸੀ ਵੀ ਤੁਸੀਂ ਭਾਜੀ ਜਿੰਨਾ ਕੁ ਕਵਰ ਕਰ ਸਕਦੇ ਕਰ ਲਓ, ਹੁਣ ਬਾਕੀ ਮਾਰਨਿੰਗ ਨਾ। ਤੇ ਉਹ ਬੰਦੇ ਉੱਪਰ ਵੀ ਹੈਗੇ ਆ ਉਹਨਾਂ। ਇਹ ਪੁਲ ਵੀ ਨਵਾਂ ਬਣਿਆ ਸੀ, ਜਿਹੜਾ ਪੁਰਾਣਾ ਪੁਲ ਆ ਨਾ ਉਹ ਜਦੋਂ ਜਿੱਦਾਂ 2013 ਦੇ ਵਿੱਚ ਜਿਹੜਾ ਹੜ੍ਹ ਆਇਆ ਸੀਗਾ ਉਹਦੇ 'ਚ ਉਹ ਮੇਰਾ ਖਿਆਲ ਖਰਾਬ ਹੋ ਗਿਆ ਸੀਗਾ ਬਹੁਤ, ਉਹਦੇ ਨਾਲ ਜਿੱਦਾਂ ਉਹਦੀ ਜਿਹੜੀ ਕੰਡੀਸ਼ਨ ਖਰਾਬ ਹੋ ਗਈ, ਇਸ ਕਰਕੇ ਨਵਾਂ ਪੁਲ ਬਣਾਉਣਾ ਪਿਆ ਸੀਗਾ ਉਸ ਵੇਲੇ। ਤੇ ਹੁਣ ਗੱਡੀਆਂ ਅੱਗੇ ਜਾਂਦੀਆਂ 4 ਕਿਲੋਮੀਟਰ ਤੱਕ, ਪਹਿਲਾਂ ਪੈਦਲ ਯਾਤਰਾ ਹੁੰਦੀ ਸੀਗੀ ਨਾ। ਤੇ ਤੇ ਜਦੋਂ ਕਪਾਟ ਖੁੱਲਣੇ ਆ ਤੇ ਫਿਰ ਇੱਥੋਂ ਗੁਰੂ ਮਹਾਰਾਜ ਦੇ ਨਗਰ ਕੀਰਤਨ ਚੱਲਣੇ ਪੰਜਾਂ ਪਿਆਰਿਆਂ ਦੀ ਹਜ਼ੂਰੀ ਦੇ ਵਿੱਚ, ਤੇ ਨਾਲ ਨਾਲ ਬੈਂਡ, ਤੇ ਬੜਾ ਅਲੌਕਿਕ ਨਜ਼ਾਰਾ ਹੁੰਦਾ ਉਸ ਵੇਲੇ, ਤੇ ਉਹ ਦੇਖਿਓ ਹੀ ਬਣਦਾ ਆ। ਜਿੱਦਾਂ ਮੈਂ ਵੀਡੀਓ 'ਚ ਕਹਿੰਦਾ ਹੁੰਦਾ ਵੀ ਕੁਝ ਚੀਜ਼ਾਂ ਬਿਆਨ ਨਹੀਂ ਹੁੰਦੀਆਂ ਹਨਾ, ਉਹ ਚੀਜ਼ਾਂ ਤੇ ਉਹ ਤਾਂ ਬਸ ਦੇਖਿਓ ਹੀ ਉਸ ਸੱਚੇ ਪਾਤਸ਼ਾਹ ਦਾ, ਕਹਿ ਲਓ ਬਈ ਜਿੱਦਾਂ ਉਹ ਆਪ ਖਾਲਸੇ ਦੇ ਵਿੱਚ ਤੁਹਾਨੂੰ ਨਜ਼ਰ ਆਉਂਦੇ ਆ ਉਸ ਵੇਲੇ। ਜਿੱਦਾਂ ਸੱਚੇ ਪਾਤਸ਼ਾਹ ਨੇ ਕਿਹਾ ਵੀ ਖਾਲਸਾ ਮੇਰੋ ਰੂਪ ਹੈ ਖਾਸ ਨਾ। ਤੇ ਇੱਥੋਂ ਪੁਲਨਾ ਪਿੰਡ ਰਹਿੰਦਾ ਆ 3 ਕਿਲੋਮੀਟਰ, ਤੇ ਤੋਂ ਇੱਥੋਂ ਵੀ ਉਡਾਰ 9 ਕਿਲੋਮੀਟਰ, ਗਾਂਗਰੀਆ 13 ਕਿਲੋਮੀਟਰ ਤੇ ਹੇਮਕੁੰਟ ਸਾਹਿਬ 19 ਕਿਲੋਮੀਟਰ ਆ ਗੋਬਿੰਦ ਘਾਟ ਤੋਂ। ਚਾਰ ਧਾਮ ਅਤੇ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਤੇ ਆਪ ਦਾ ਸਵਾਗਤ ਅਤੇ ਵਧਾਈ, ਯਾਤਰਾ ਮੁਬਾਰਕ ਹੋਵੇ। ਜ਼ਿਲ੍ਹਾ ਚਮੋਲੀ, ਉੱਤਰਾਖੰਡ। ਲਓ ਜੀ, ਕਰੋ ਦਰਸ਼ਨ ਮੇਲੇ ਸ਼੍ਰੀ ਹੇਮਕੁੰਟ ਸਾਹਿਬ ਦੇ ਰਸਤੇ ਨੂੰ ਜਾ ਰਹੀਆਂ ਸੜਕਾਂ ਦੇ ਫੁੱਲਾਂ ਦੀ ਘਾਟੀ ਵਿੱਚ ਤੁਹਾਡਾ ਸਵਾਗਤ ਹੈ। ਬੋਰਡ ਲੱਗਾ ਆ ਮੂਹਰੇ, welcome to Nanda Devi. ਇੱਕ ਇੱਧਰ ਬੋਰਡ ਲੱਗਾ ਆ, ਇਹ ਮੇਰੇ ਖਿਆਲ ਨਵਾਂ ਲੱਗਾ ਆ ਜਾਂ ਪਹਿਲਾਂ ਕਦੀ ਧਿਆਨ ਨਹੀਂ ਗਿਆ ਹੈਨਾ। ਤੇ ਇਹ ਇੱਥੇ ਦਾ ਵਿਊ ਆ, ਤੇ ਕੁਝ ਘਰ ਇੱਥੇ ਵੀ ਲੱਗੇ ਹੈਗੇ ਆ, ਆਪਾਂ ਉਹ ਜ਼ਰੂਰ ਦੇਖਾਂਗੇ। ਤੇ ਇੱਥੋਂ ਕਰਾਂਗੇ ਹੁਣ ਵਾਪਸੀ, ਤੇ ਹਨੇਰਾ ਵੀ ਹੋ ਰਿਹਾ ਆ। ਗੋਬਿੰਦ ਘਾਟ ਤੋਂ ਜਦੋਂ ਚੱਲਣ ਲੱਗੇ ਤਾਂ ਹਵਾ ਬਿਲਕੁਲ ਹੀ ਟਾਇਰ ਥੱਲੇ ਲੱਗ ਗਿਆ ਸੀਗਾ, ਤੇ ਆਪਣੇ ਕੋਲ ਪੰਪ ਰਹਿ ਗਿਆ ਘਰ, ਤੇ ਫਿਰ ਇੱਥੋਂ ਪੰਪ ਲੈ ਕੇ ਹਵਾ ਭਰ ਕੇ ਤੇ ਲੈ ਕੇ ਆਏ ਆ ਬਾਈ ਦੀ ਦੁਕਾਨੇ। ਤੇ ਪੈਂਚਰ ਲੱਗ ਗਿਆ ਹੁਣ, ਓਕੇ। ਇੱਕੋ ਹੀ ਸੀ ਨਾ ओ भाई, एक ही था ना पंचर?
अभी देख लो सर।
हाँ, चेक कीजिए।
दूसरे को।
ਤੇ ਕਿੱਲੇ ਹੀ ਘੁੰਮ ਗਈ ਸੀਗੀ ਵਿੱਚ ਨਾ। ਟਾਇਰ तो भी ठीक है यार, है ना, चल जाएगा।
अरे दौड़ेगा साहब।
75 किलोमीटर चला, 75,000 किलोमीटर चल गया ये। ये चलेगा, 90 तक चल जाएगा ये। क्या हुआ?
बंद हो गया सर, वो चेक।
हो गया, बंद है, ठीक है ना?
सारे एक चक्कर और चेक करते हैं आपके सामने।
हाँ, सब कर ले, सब कर ले। सही है भाई, सही है। अच्छा, ये बात है, अपने अड्डे पे आके हुआ ये काम।
जी।
कल बद्रीनाथ जी थी, अब रास्ते में आ रहा था ना, अंधेरा हो गया, तो गुरुद्वारा साहब में रुका, तो उसके बाद ही अब सुबह जब वो चला ना, तभी ये पंचर टायर नीचे लग गया जाके।
चलो कोई बात नहीं, इतना थोड़ा बहुत होता ही रहता है। और नहीं है।
चेक करना है साहब।
नहीं नहीं, बनता है, चेक करना तो बनता है।
नहीं सर, ऐसा ना सर।
हाँ।
मेरे काम में पंचर लगाना पर मैं चेक करता हूँ सर मैं।
नहीं नहीं, बढ़िया बढ़िया, करना चाहिए भाई।
पंचर लगाने के बाद ये है ना, पंचर लगाने के तो मुझे क्या, तो मुझे सब चेक करना पड़ता है। कल के दिन आप रास्ते में चले गए, बोलेंगे वो मुंडा था, उसने ढंग से तसल्ली से नहीं किया।
हाँ, यही है, यही है।
हम तो पंडित आदमी हैं साहब, झूठ तो नहीं बोलेंगे सर।
ये तो है, ये तो है।
नहीं है सर।
सही बात है।
काम करेंगे तसल्ली से, कोई बात नहीं।
अरे ऑफ सीजन में कहाँ जाते हो फिर?
जी?
ऑफ सीजन में।
वो आपकी दुआ से मिल जाता सर इधर गाड़ी चलाने के लिए।
यहीं पे?
जी सर, गाड़ी गुड़ी चलाने को मिल जाता है।
अरे गाड़ी चलाने मिल जाता है, ठीक है। रिहाइश यही है?
जी हाँ हाँ।
रिहाइश यही है?
ना, रिहाइश तो मेरा वो नीचे है।
चमोली?
चमोली, चमोली गोपेश्वर है घर मेरा।
हाँ, चमोली के है सारे, जोशीमठ चमोली, जोशीमठ चमोली के ही है सारे।
जी।
चलो बढ़िया है।
सर वो कहाँ नट?
हाँ, नट दे भाई, नट दे भाई।
कोई दिक्कत नहीं सर अपने।
अरे कोई दिक्कत वाली बात ही नहीं है, ऐसा तो होता रहता है, ये तो नॉर्मल बातें हैं। ऊपर उठा दे, ऊपर चढ़ा दे। हाँ, चढ़ गया। ये हिसाब ला ला, ट्रक का जब टायर चाढ़ते थे ना दो रोडों से, आम बंदे से चढ़ता नहीं था रिम के ऊपर।
वाल बॉडी बनाना पड़ता है।
हाँ।
नहीं, वाल बॉडी ऐसा, वाल बॉडी मिलाना पड़ती है सर ट्रक में। वाल बॉडी मिलेगी तो हवा आराम से जाती है सर।
ਨਟਾਂ ਨਾਲ ਨਾ ਧੱਕਾ ਨਾ ਕਰੀਂ, ਪਿਆਰ ਨਾਲ ਹੀ ਰੱਖੀਂ ਨਟ ਹੈ ਐਨ।
ये है लॉक नट सर।
हाँ।
इस नट को कोई खोल नहीं सकता है।
वही तो, ऊपर वाला लगा नहीं है सही।
ना, ना, लग जाएगा सर।
लो, तू भी आ गया बीच में, तेरे को पता नहीं इतने टाइम से वीडियो बना रहा है।
मैंने कहा सर बात करेंगे।
ठीक है, ठीक है, ठीक है। अरे पाना पड़ा होगा वहाँ पे। हाँ, ये ला, पहली दफा लगा जब से गाड़ी ली है ना।
चलो सर।
हाँ, टाइट ना हो नट, नट टाइट ना लगे।
जी।
टाइट ना हो नट।
एक सेकंड दे दो सर अभी। सर, कभी वाल ये नट आमने सामने कसना चाहिए सर।
नहीं, वो तो मेरे को पता है, थोड़ा टायर को थोड़ा करके ना प्यार से हो जाएगा। हाँ, ऐसे ऐसे। उसको जो नट के ऊपर के चूड़ी के ऊपर जोर नहीं पड़ता फिर।
जी, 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 जी।
ठीक है ना? आमने सामने कस के तो फिर कर दो। फिर चक्का घुमा घुमा के कसो।
जी, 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 जी।
वो रिम के ऊपर पूरा बैठ जाता है।
फिर कोई दिक्कत नहीं, आपको मैं कार्ड दे के जाऊंगा।
हाँ।
कभी भी आना हो तो रुक जाना सर यहाँ पर।
हाँ, आऊंगा मैं, 25 तारीख को आ रहा हूँ ना।
जी, जी।
हेमकुंड साहिब आऊंगा, गुरुद्वारा साहिब, तो फिर मैं रुक के जाऊंगा तेरे पास, मिल के जाऊंगा। ठीक है ना? क्या नाम है तेरा?
सुरेश चंद्र शाह।
ਸੁਰੇਸ਼ ਚੰਦਰ ਸ਼ਾਹ। ਤੇ ਉਹ ਜਿਹੜੀ ਸਾਹਮਣੇ ਜਦੋਂ ਗੋਬਿੰਦ ਘਾਟ ਆਉਂਦੇ ਆ ਆਪਾਂ, ਬਿਲਕੁਲ ਸਾਹਮਣੇ ਉਹ ਬੋਰਡ ਆ, ਬੋਰਡ ਤੋਂ ਪਹਿਲਾਂ ਹੀ ਇਹਦੀ ਦੁਕਾਨ ਆ।
सर, ये बोर्ड है मेरा।
ਜਦੋਂ ਆਪਾਂ ਵੜੀਏ ਹੀ ਨਾ ਇੱਥੇ ਗੋਬਿੰਦ ਘਾਟ।
बोर्ड ये लगा ऊपर छत में।
ਹਾਂ, ਛੱਤ ਦਾ ਬੋਰਡ ਵੀ ਦਿਖਾ ਦਿੰਦੇ ਆ, ਤੇਰੀ ਫ੍ਰੀ 'ਚ ਪ੍ਰਮੋਸ਼ਨ ਕਰ ਦੇਣੀ ਅੱਜ ਅਸੀਂ। ਲੈ, ਕਹਿੰਦਾ ਮੇਰਾ ਬੋਰਡ ਦਿਖਾਓ ਕਹਿੰਦਾ। ਚਲ ਬੰਦਾ ਵਧੀਆ।